Hello friends, ਸਾਰੇ YouTube ਵਾਲੇ ਦਰਸ਼ਕਾਂ ਦਾ ਸਾਡੇ ਚੈਨਲ ਉੱਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਨਵੀਂ ਰੈਸਪੀ ਜਿਹੜੀ ਦੇਣ ਜਾ ਰਹੇ ਹਾਂ, ਉਹ ਹੈਗਾ ਮੂਲੀ ਦਾ ਟ੍ਰੈਡੀਸ਼ਨਲ ਸਟਫਡ ਪਰੌਂਠਾ। ਕਿਉਂਕਿ ਹੁਣ ਤਾਂ ਆਪਾਂ ਆਟੇ ਵਿੱਚ ਮਿਕਸ ਕਰ ਲੈਂਦੇ ਹਾਂ ਤੇ ਕਈ ਤਰੀਕੇ ਨਾਲ ਬਣਦਾ, ਪਰ ਜਿਵੇਂ ਸਾਡੀਆਂ ਦਾਦੀਆਂ ਨਾਨੀਆਂ ਜਿਵੇਂ ਬਣਾਉਂਦੀਆਂ ਸੀਗੀਆਂ, ਆਪਾਂ ਉਸ ਤਰੀਕੇ ਨਾਲ ਬਣਾਉਂਦੇ ਹਾਂ। ਤੇ ਉਹਦੇ ਵਿੱਚ ਆਪਾਂ ਮੂਲੀ ਦਾ ਪਾਣੀ ਪਹਿਲਾਂ ਦੇਖੋ, ਸਾਰੀਆਂ ਮੂਲੀਆਂ ਨੂੰ ਆਪਾਂ ਕੱਦੂਕਸ ਕਰਿਆ। ਇਹ ਨਾ ਤਾਂ ਬਰੀਕ ਵਾਲਾ ਪਾਰਟ ਹੈ ਤਰੀਕੇ ਨਾਲ ਕੀਤਾ, ਨਾ ਹੀ ਬਹੁਤਾ ਮੋਟਾ ਹੈ, ਮੀਡੀਅਮ ਸਾਈਜ਼ ਦੇ ਵਿੱਚ ਇਹ ਆਪਾਂ ਨੂੰ ਕ੍ਰਸ਼ ਕੀਤਾ ਹੋਇਆ। ਤੇ ਉਹ ਤੋਂ ਬਾਅਦ ਆਪਾਂ ਇਹਦਾ ਸਾਰਿਆਂ ਨੂੰ ਪਾਣੀ ਦਾ ਕੱਢ ਲਿਆ। ਪੂਰਾ ਪਾਣੀ ਨਹੀਂ ਨਿਕਲਿਆ ਇਹਦੇ ਚੋਂ, ਕਿਉਂਕਿ ਫਿਰ ਵੀ ਇਹ ਟੇਸਟ ਉਹਦੇ 'ਚ ਬਣਿਆ ਰਹਿੰਦਾ, ਕਿਉਂਕਿ ਜ਼ਿਆਦਾ ਜਦੋਂ ਬਰੀਕ ਹੁੰਦਾ ਤਾਂ ਉਹ ਉਹਦੇ ਚੋਂ ਬਿਲਕੁਲ ਵੀ ਮੂਲੀ ਦਾ ਸਵਾਦ ਨਹੀਂ ਆਉਂਦਾ। ਔਰ ਇਹ ਪਾਣੀ ਨਾਲ ਹੀ ਆਪਾਂ ਕੀ ਕਰਨਾ, ਆਟਾ ਗੁੰਨਾਂਗੇ। ਆ ਲਓ ਜੀ, ਉਸ ਤੋਂ ਬਾਅਦ ਆਪਾਂ ਦੂਜੇ ਇਨਗਰੀਡੀਐਂਟ ਦੱਸ ਦਿੰਦੇ ਹਾਂ। ਮੂਲੀ ਦੇ ਵਿੱਚ ਆਪਾਂ ਅਨੀਅਨ ਪਾਵਾਂਗੇ ਕੱਟਿਆ ਹੋਇਆ, ਇਹ ਹੈਗਾ ਧਨੀਆ ਆਪਣਾ ਹਰਾ, ਔਰ ਹੈਗੇ ਗ੍ਰੀਨ ਚਿੱਲੀਜ਼। ਉਹਦੇ ਵਿੱਚ ਆਪਾਂ ਸੌਂਠ ਪਾਊਡਰ ਵੀ ਪਾਵਾਂਗੇ, ਕਿਉਂਕਿ ਮੂਲੀ ਠੰਡੀ ਹੁੰਦੀ ਹੈ, ਕਈਆਂ ਨੂੰ ਫਿਰ ਬਾਤ ਦੀ ਪ੍ਰੋਬਲਮ ਹੁੰਦੀ ਹੈ ਜਾਂ ਕਈਆਂ ਨੂੰ ਗੈਸ ਬਣਦੀ ਹੈ। ਇਸ ਕਰਕੇ ਆਪਾਂ ਇਹ ਸੌਂਠ ਦਾ ਪਾਊਡਰ ਵੀ ਇਹਦੇ 'ਚ ਜ਼ਰੂਰ ਪਾਵਾਂਗੇ। ਇਹ ਹੈਗਾ ਸੇਂਧਾ ਨਮਕ ਹੈ ਜੀ, ਇਹ ਹੈਗੀ ਆ ਕਸ਼ਮੀਰੀ ਲਾਲ ਮਿਰਚ, ਤੇ ਇਹ ਹੈਗੇ ਨੇ ਚਿਲੀ ਫਲੈਕਸ ਜਿਹੜੇ ਨੇ, ਇਹ ਵੀ ਪਾ ਕੇ ਥੋੜਾ ਟੇਸਟ ਦਾ ਇਨਹੈਂਸ ਹੋ ਜਾਂਦਾ। ਹੁਣ ਆਪਾਂ ਪਹਿਲਾਂ ਆਟਾ ਲਗਾਉਂਦੇ ਹਾਂ। ਆਹ ਦੇਖੋ ਜੀ, ਆਪਾਂ ਆਹ ਦੋ ਲੋਈਆਂ ਬਣਾ ਕੇ ਤੇ ਅਲੱਗ-ਅਲੱਗ ਆਪਾਂ ਇਹਨਾਂ ਨੂੰ ਵੇਲ ਲੈਂਦੇ ਹਾਂ, ਕਿਉਂਕਿ ਕਈਆਂ ਨੂੰ ਰੋਟੀ ਦੇ ਉੱਤੇ ਲੋਈ ਦੇ ਉੱਤੇ ਲੋਈ ਧਰ ਕੇ ਰੋਟੀ ਨਹੀਂ ਬਣਾਉਣੀ ਆਉਂਦੀ, ਸੋ ਉਹ ਬੜੀ ਥੋੜ੍ਹੀ ਦਿੱਕਤ ਹੁੰਦੀ ਆ, ਐਕਸਪਰਟ ਹੋਣਾ ਚਾਹੀਦਾ ਬੰਦਾ। ਇਸ ਕਰਕੇ ਆਪਾਂ ਨੂੰ ਉਹਨੂੰ ਅਲੱਗ-ਅਲੱਗ ਹੀ ਵੇਲ ਲੈਂਦੇ ਹਾਂ, ਛੋਟੇ ਛੋਟੀਆਂ ਪੇੜੇ ਲੈ ਕੇ ਔਰ ਵੇਲ ਕੇ ਫਿਰ ਆਪਾਂ ਇਹਨਾਂ ਦੇ ਵਿੱਚ ਸਟਫਿੰਗ ਕਰਾਂਗੇ। ਬਾਕੀ ਜਿਹੜਾ ਦੇਖੋ ਆਟਾ, ਆਹ ਮੂਲੀ ਦਾ ਆਪਣਾ ਆਟਾ ਪਾਣੀ ਬਚ ਗਿਆ ਸੀ, ਇਹਨੂੰ ਤੁਸੀਂ ਕਾਲੀ ਮਿਰਚ, ਕਾਲਾ ਨਮਕ ਔਰ ਸੌਂਠ ਪਾਊਡਰ ਪਾ ਕੇ ਪੀ ਸਕਦੇ ਹੋ, ਹਾਜ਼ਮੇ ਲਈ ਬਹੁਤ ਵਧੀਆ ਹੈ। ਆਹ ਲਓ ਜੀ, ਆਪਾਂ ਹੁਣ ਫਿਰ ਕਰਦੇ ਹਾਂ ਆਪਾਂ ਸਟਫਿੰਗ। ਆਹ ਲਓ, ਇਹ ਦੇਖੋ, ਇਹ ਆਪਾਂ ਕਰ ਰਹੇ ਹਾਂ ਸਟਫਿੰਗ ਇਹਦੀ ਪਰਾਂਠੇ ਦੀ, ਜਿਹੜਾ ਮੂਲੀ ਵਾਲਾ ਸਟਫਿੰਗ ਵਾਲਾ ਪਰੌਂਠਾ। ਲਓ, ਇਹਦੇ ਉੱਤੇ ਆਪਾਂ ਦੂਸਰੀ ਰੋਟੀ ਨੂੰ ਰੱਖ ਕੇ ਇੱਦਾਂ ਦੇਖੋ, ਤੇ ਹੌਲੀ ਹੌਲੀ ਆਪਾਂ ਇਹਨੂੰ ਜਿਹੜੀਆਂ ਇਹਦੀਆਂ ਸਾਈਡਾਂ ਨੇ ਇਹਨੂੰ ਥੋੜ੍ਹਾ ਜਿਹਾ ਬੰਦ ਕਰ ਦਿੰਦੇ ਹਾਂ, ਤਾਂ ਕਿ ਸਾਡੀਆਂ ਜਿਹੜੀਆਂ ਮੂਲੀਆਂ ਨੇ ਉਹ ਬਾਹਰ ਨਾ ਨਿਕਲਣ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਹੱਥ ਨਾਲ ਥੋੜ੍ਹਾ ਥਪਥਪਾ ਲਵਾਂਗੇ ਇੱਦਾਂ, ਤਾਂ ਕਿ ਜਿਹੜੀ ਸਾਡੀ ਮੂਲੀ ਆ ਪ੍ਰੋਪਰਲੀ ਅੰਦਰ ਜਾ ਕੇ ਸੈੱਟ ਹੋ ਜਾਵੇ। ਜਿਵੇਂ ਆਪਾਂ ਬਣਾਉਂਦੇ ਹਾਂ ਆਪਣਾ, ਕਈ ਹੋਰ ਇੱਦਾਂ ਦੀਆਂ ਡਿਸ਼ਿਜ਼ ਬਣਦੀਆਂ ਨੇ, ਮੱਠੀਆਂ ਮੁੱਠੀਆਂ ਜਿਹੜੀਆਂ ਨੇ ਭਰਵੀਆਂ, ਜਾਂ ਔਰ ਜਿਵੇਂ ਆਪਾਂ ਪੂਰੀ ਵੀ ਬਣਾਉਂਦੇ ਹੁੰਦੇ ਹਾਂ ਇੱਦਾਂ ਵਿੱਚ ਸਟਫਿੰਗ ਕਰਕੇ। ਇਹਨੂੰ ਫਿਰ ਬਿਲਕੁਲ ਹਲਕਾ ਹਲਕਾ ਵੇਲ ਲੈਣਾ। ਦੇਖੋ, ਜਿਨ੍ਹਾਂ ਨੂੰ ਨਹੀਂ ਬਣਾਉਣੀ ਆਉਂਦੀ, ਉਹ ਵੀ ਬਹੁਤ ਈਜ਼ੀਲੀ ਇਸ ਸਟਫਿੰਗ ਵਾਲੇ ਪਰੌਂਠੇ ਨੂੰ ਬਣਾ ਸਕਦੇ ਨੇ ਤੇ ਬਹੁਤ ਈਜ਼ੀਲੀ ਬਣ ਜਾਂਦਾ, ਬਹੁਤ ਚੰਗਾ ਵਧੀਆ ਲੱਗਦਾ। ਜੋ ਕਿੰਨਾ ਪਿਆਰਾ ਪਰੌਂਠਾ ਆਇਆ ਸਟਫਿੰਗ ਵਾਲਾ। ਸਾਨੂੰ ਜ਼ਰੂਰੀ ਮੌਸਮ ਸੀਜ਼ਨ ਦੇ ਹਿਸਾਬ ਨਾਲ ਮੂਲੀ ਜ਼ਰੂਰੀ ਖਾਣੀ ਚਾਹੀਦੀ ਹੈ। ਔਰ ਜਿਹੜੇ ਬੰਦੇ ਨੂੰ ਘੀ ਤੋਂ ਪ੍ਰੋਬਲਮ ਹੈ ਤਾਂ ਉਹ ਬਿਨਾਂ ਘੀ ਤੋਂ ਵੀ ਇਹਨੂੰ ਬਣਾ ਸਕਦਾ, ਤਾਂ ਵੀ ਕੋਈ ਪ੍ਰੋਬਲਮ ਨਹੀਂ, ਟੇਸਟ ਸੇਮ ਹੁੰਦਾ।